ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਦਾਂ ਮੈਂ ਨਾਮ ਉੱਤਮ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਈ ਜਗ੍ਹਾ ਵੇਦਾਂ ਨੂੰ ਤ੍ਰੈਗੁਣੀ ਆਖਿਆ ਗਿਆ ਹੈ, ਕਈ ਜਗ੍ਹਾ ਵੇਦਾਂ ਵਿੱਚ ਉੱਤਮ ਨਾਮ ਹੈ, ਇਸ ਗੱਲ ਦੀ ਵੀ ਪ੍ਰੋੜਤਾ ਕੀਤੀ ਹੈ। ਆਓ ਵਿਚਾਰੀਏ ਕਿ ਮਾਜਰਾ ਕੀ ਹੈ। ਚਾਰੇ ਵੇਦ ਕਥੇ ਆਕਾਰ, ਤੀਨ ਅਵਸਥਾ ਕਹੇ ਵਖਿਆਨ, ਤੁਰੀਆ ਅਵਸਥਾ ਸਤਿਗੁਰ ਤੇ ਹਰ ਜਾਣ। ਇੱਥੇ ਵੇਦਾਂ ਵਿੱਚ ਚੌਥੇ ਪਦ ਦੀ ਜਾਣਕਾਰੀ ਦੀ ਅਣਹੋਂਦ ਦਰਸਾਈ ਗਈ ਹੈ, ਲੇਕਿਨ ਇਹ ਮਹਾਵਾਕ ਕਿ ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਾਹੀ ਫਿਰੇ ਜਿਉ ਬੇਤਾਲਿਆ ਵੀ ਲਿਖਿਆ ਹੋਇਆ ਹੈ। ਪਹਿਲਾਂ ਵੇਦਾਂ ਬਾਰੇ ਸੰਖੇਪ ਜਾਣਕਾਰੀ ਲੈ ਲਈਏ। ਚਾਰ ਵੇਦ ਹਨ: ਰਿਗ ਵੇਦ, ਯਜੁਰਵੇਦ, ਸਾਮਵੇਦ, ਅਥਰਵਣ ਵੇਦ। ਇਹਨਾਂ ਚਾਰਾਂ ਵਿੱਚ ਕੁਦਰਤ ਦੀ ਪੂਜਾ ਦਾ ਵਿਧਾਨ ਹੈ। ਏਕੇ ਦੀ, ਹਰ ਦੀ ਕੋਈ ਬਾਤ ਨਹੀਂ ਹੈ। ਇਸੇ ਲਈ ਇਹ ਤਿੰਨੇ ਹਾਲਾਤਾਂ ਰਜੋ, ਤਮੋ ਅਤੇ ਸਤੋ ਦੀ ਵਿਆਖਿਆ ਕਰਦੇ ਹਨ। ਤੁਰੀਆ ਦੀ ਕੋਈ ਸੋਝੀ ਇਹਨਾਂ 'ਚ ਨਹੀਂ ਹੈ, ਲੇਕਿਨ ਚਾਰੇ ਵੇਦਾਂ ਦੇ ਨਾਲ ਤਿੰਨ ਹੋਰ ਗ੍ਰੰਥ ਵੀ ਜੁੜੇ ਹਨ। ਵੇਦਾਂ ਦੇ ਪਿਛਲੇ ਪਾਸੇ ਬ੍ਰਾਹਮਣਾ ਟੈਕਸਟ ਹਨ, ਇਹਨਾਂ ਤੋਂ ਅੱਗੇ ਅਰਿਯੰਕਾ ਤੇ ਸਭ ਤੋਂ ਮਗਰ ਉਪਨਿਸ਼ਦ ਹਨ। ਐਤਰਿਆ ਉਪਨਿਸ਼ਦ ਰਿਗਵੇਦ ਦੇ ਨਾਲ ਪਿਛਲੇ ਪਾਸੇ ਜੁੜਿਆ ਹੈ। ਬ੍ਰਾਹਮਣਾ ਟੈਕਸਟ ਵਿੱਚ ਕਰਮ ਮਾਰਗ ਪ੍ਰਧਾਨ ਹੈ। ਅਰਿਯੰਕਾ ਵਿੱਚ ਕਰਮ ਅਤੇ ਗਿਆਨ ਦੋਵੇਂ ਮਾਰਗ ਹਨ। ਉਪਨਿਸ਼ਦਾਂ ਵਿੱਚ ਗਿਆਨ ਮਾਰਗ ਨੂੰ ਮਹੱਤਵ ਦਿੱਤਾ ਗਿਆ ਹੈ। ਬ੍ਰਾਹਮਣਾ ਟੈਕਸਟਾਂ ਵਿੱਚ ਕੁਰਬਾਨੀ ਅਤੇ ਕਰਮ ਕਾਂਡ ਨੂੰ ਮਹਾਨਤਾ ਦਿੱਤੀ ਹੈ, ਪਰ ਅਰਿਯੰਕਾ ਤੇ ਉਪਨਿਸ਼ਦ ਕੁਰਬਾਨੀ ਦਾ ਖੰਡਨ ਕਰਦੇ ਹਨ। ਅਥਰਵਣ ਵੇਦ ਨਾਲ ਕੋਈ ਵੀ ਅਰਿਯੰਕਾ ਗ੍ਰੰਥ ਨਹੀਂ ਹੈ। ਚਾਰੇ ਵੇਦਾਂ ਦਾ ਮਗਰਲਾ ਹਿੱਸਾ ਉਪਨਿਸ਼ਦਾਂ ਨਾਲ ਜੁੜਿਆ ਹੈ। ਵੈਸੇ ਇੱਕ ਸੌ ਅੱਠ ਉਪਨਿਸ਼ਦਾਂ ਦਾ ਜ਼ਿਕਰ ਹੈ। ਕਈ ਵਿਦਵਾਨ ਦੋ ਸੌ ਦੀ ਗੱਲ ਕਰਦੇ ਹਨ, ਪਰ ਮੁੱਖ ਤਾਂ ਤੇਰਾਂ ਹੀ ਉਪਨਿਸ਼ਦ ਹਨ। ਇਹ ਇਸ ਤਰ੍ਹਾਂ ਵੇਦਾਂ ਨਾਲ ਜੁੜੇ ਹਨ। ਨੰਬਰ ਇੱਕ, ਰਿਗਵੇਦ ਨਾਲ ਐਤਰਿਆ, ਯਜੁਰਵੇਦ ਨਾਲ ਬਰਾਈ ਹੈਦਰਾ ਨਾਇਕਾ, ਈਸਾ, ਤੈਤਰੀਆ, ਕਥੋ, ਮੈਤਰੀ, ਸਾਮਵੇਦ ਨਾਲ ਛਾਡੋਗਿਆ, ਕੇਨਾ, ਯੋਰਾ, ਚੂੜਾਮਨ, ਅਥਰਵਣ ਵੇਦ ਨਾਲ ਮੁੰਡਕਾ, ਪ੍ਰਾਸਨਾ, ਮੈਂਡੂਕਿਆ ਆਦਿ। ਸਾਰੇ ਉਪਨਿਸ਼ਦ ਵੀ ਵੇਦ ਹੀ ਕਹਿਲਾਉਂਦੇ ਹਨ। ਉਪਨਿਸ਼ਦ ਗਿਆਨ ਨਾਮ ਨਾਲ ਭਰੇ ਹਨ, ਪਰ ਚਾਰੇ ਵੇਦ ਤ੍ਰੈਗੁਣੀ ਹਨ। ਰਿਗ ਵੇਦ ਦਾ ਪਹਿਲਾ ਮੰਤਰ ਹੀ ਅਗਨੀ ਦੇਵਤੇ ਦੀ ਪੂਜਾ ਹੈ। ਆਓ ਦੇਖੀਏ ਕਿ ਬ੍ਰਹਮ ਗਿਆਨ ਨਾਲ ਭਰਪੂਰ ਉਪਨਿਸ਼ਦ, ਜੋ ਕਿ ਵੇਦ ਹੀ ਕਹਿਲਾਉਂਦੇ ਹਨ, ਗੁਰਬਾਣੀ ਦੇ ਬ੍ਰਹਮ ਗਿਆਨ ਨਾਲ ਕਿੰਨਾ ਕੁ ਮਿਲਦੇ ਹਨ ਤੇ ਕਿੱਥੇ ਮਤਭੇਦ ਹਨ।
ਐਤਰਿਆ ਉਪਨਿਸ਼ਦ ਰਿਗਵੇਦ ਨਾਲ ਜੁੜਿਆ ਹੈ। ਇਸ ਦਾ ਮਾਟੋ ਪ੍ਰਜਾਨਮ ਬ੍ਰਹਮਾ ਹੈ, ਮਤਲਬ ਇਹ ਕਿ ਗਿਆਨ ਵਿਵੇਕ ਹੀ ਬ੍ਰਹਮ ਹੈ। ਇਸ ਵਿੱਚ ਬ੍ਰਹਿਮੰਡ ਨੂੰ ਸਰੀਰ ਦੇ ਅੰਦਰ ਹੀ ਦਰਸਾਇਆ ਗਿਆ ਹੈ। ਗੁਰਬਾਣੀ ਵਿੱਚ ਵੀ ਭਗਤ ਪੀਪਾ ਜੀ ਦਾ ਪਵਿੱਤਰ ਸ਼ਬਦ ਹੈ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਦੋਵਾਂ ਦਾ ਗਿਆਨ ਮਿਲਦਾ ਜੁਲਦਾ ਹੈ। ਇਹ ਉਪਨਿਸ਼ਦ ਕਹਿੰਦਾ ਹੈ ਕਿ ਜਿਹੜੇ ਆਪਣੀ ਆਤਮਾ ਨੂੰ ਪਛਾਣ ਲੈਂਦੇ ਹਨ, ਉਹ ਪਰਮਾਤਮਾ ਨੂੰ ਵੀ ਜਾਣ ਲੈਂਦੇ ਹਨ। ਗੁਰਬਾਣੀ ਦਾ ਵਿਚਾਰ ਹੈ, ਜਿਨੀ ਆਤਮ ਚੀਨਿਆ ਪਰਮਾਤਮ ਸੋਈ। ਮੁੰਡਕਾ ਉਪਨਿਸ਼ਦ ਬ੍ਰਹਮ ਗਿਆਨ ਨਾਲ ਭਰਪੂਰ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਦੋ ਕਿਸਮ ਦਾ ਗਿਆਨ ਜਾਣਕਾਰੀ ਹੈ, ਲੋਅਰ ਨੌਲੇਜ ਹੇਠਲੀ ਜਾਣਕਾਰੀ, ਨੰਬਰ ਦੋ ਹਾਇਰ ਨੌਲੇਜ ਉੱਪਰਲੀ ਜਾਂ ਸਿਖਰਲੀ ਜਾਣਕਾਰੀ। ਉਪਨਿਸ਼ਦ ਦੱਸਦਾ ਹੈ ਕਿ ਧਾਰਮਿਕ ਗ੍ਰੰਥਾਂ ਦਾ ਪਠਨ ਪਾਠਨ, ਵਿਆਕਰਣ, ਉਚਾਰਨ, ਕੁਰਬਾਨੀ, ਕਰਮਕਾਂਡ, ਪੁਰਾਣ, ਧਰਮ, ਇਹ ਸਭ ਹੇਠਲੇ ਪੱਧਰ ਦਾ ਗਿਆਨ ਹੈ। ਸੰਸਾਰ ਇਸੇ ਵਿੱਚ ਮਗਨ ਹੈ। ਉੱਪਰਲਾ ਗਿਆਨ ਕੇਵਲ ਬ੍ਰਹਮ ਦਾ, ਰੱਬ ਦਾ, ਆਤਮਾ ਦਾ, ਏਕੇ ਦਾ ਗਿਆਨ ਹੈ। ਲੋਅਰ ਨੌਲੇਜ ਦੂਜੇ ਭਾਅ 'ਚ ਹੁੰਦੀ ਹੈ। ਬ੍ਰਹਮ, ਗੁਰੂ ਅਤੇ ਵਿਰਲੇ ਸੰਤ ਨੂੰ ਛੱਡ ਕੇ ਸਭ ਦੂਜਾ ਭਾਅ ਹੈ। ਉੱਪਰਲਾ ਗਿਆਨ ਸਿਖਾਇਆ ਨਹੀਂ ਜਾ ਸਕਦਾ। ਇਹ ਹਉਮੈ ਦੇ ਅਭਾਵ ਤੋਂ ਬਾਅਦ ਸਿੱਧਾ ਮਨ ਵਿੱਚ ਪਰਮਾਤਮਾ ਵੱਲੋਂ ਪ੍ਰਦਾਨ ਬਖਸ਼ਿਸ਼ ਕੀਤਾ ਜਾਂਦਾ ਹੈ। ਇਹ ਸੁਪਰੀਮ, ਨਾਨ ਰਿਲੇਟਿਵ, ਇਟਰਨਲ ਅਤੇ ਸਾਦਾ ਹੈ, ਫ੍ਰੀ ਫਰੋਮ ਕੰਪਲੈਕਸਿਟੀ ਹੈ। ਹੇਠਲਾ ਗਿਆਨ ਨਿਸ਼ਵਰ ਫਲ ਦਿੰਦਾ ਹੈ, ਟਿਕਾਊ ਨਹੀਂ ਹੈ, ਇਹ ਮਹਿੰਗਾ ਤੇ ਕੰਪਲੈਕਸ ਹੈ। ਸ੍ਰੀ ਅਖੰਡ ਪਾਠ ਤੇ ਹਵਨ ਤੇ ਲੱਖਾਂ ਰੁਪਏ ਲਾਏ ਜਾਂਦੇ ਹਨ। ਰੱਬ ਨੂੰ ਯਾਦ ਕਰਨ ਵਿੱਚ ਕੋਈ ਪੈਸਾ ਨਹੀਂ, ਕੋਈ ਵਕਤ ਨਹੀਂ ਲੱਗਦਾ। ਗੁਰਬਾਣੀ ਦਾ ਇਹ ਫਰਮਾਨ ਕਿੰਨਾ ਢੁਕਦਾ ਹੈ, ਸਸਤ ਵਖਰ ਤੂੰ ਘਿੰਨੇ ਨਾਹੀ, ਪਾਪੀ ਬਾਧਾ ਰੇ ਨਾਇਆ। ਇਹ ਹੇਠਲੀ ਨੌਲੇਜ ਵਿਅਰਥ ਨਹੀਂ ਹੈ, ਇਹ ਹੀ ਉੱਪਰਲੇ ਗਿਆਨ ਦੀ ਜਨਮਦਾਤੀ ਹੈ, ਜੇ ਪ੍ਰਭੂ ਨਦਰ ਹੋ ਜਾਏ। ਪ੍ਰਭੂ ਪ੍ਰਾਪਤੀ ਜੋ ਕਿ ਸਭ ਤੋਂ ਉੱਪਰਲਾ ਗਿਆਨ ਹੈ, ਦੇ ਪ੍ਰਾਪਤ ਹੋਣ ਤੋਂ ਬਾਅਦ ਹੇਠਲੇ ਕਰਮ ਧਰਮ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਜੇ ਕਰਮ ਧਰਮ ਕੀਤਾ ਵੀ ਜਾਂਦਾ ਹੈ ਤਾਂ ਇਹ ਨਿਹਕਰਮੀ ਹੋ ਕੇ ਕੀਤਾ ਜਾਂਦਾ ਹੈ। ਇਸ ਦਾ ਪੁੰਨ ਪਾਪ ਉਸ ਪਵਿੱਤਰ ਰੂਹ ਨੂੰ ਨਹੀਂ ਲੱਗਦਾ, ਬਲਕਿ ਨੂਰਾਨੀ ਮਹਾਂਪੁਰਸ਼ ਪੁੰਨ ਪਾਪ ਤੋਂ ਬਾਹਰ ਨਿਕਲ ਜਾਂਦਾ ਹੈ। ਗੁਰਬਾਣੀ ਵਿੱਚ ਬਾਬਾ ਰਵਿਦਾਸ ਜੀ ਦਾ ਇਹੋ ਹੀ ਇਸ਼ਾਰਾ ਮਿਲਦਾ ਹੈ, ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਭਇਆ ਤਾਂ ਕਰਮਾ ਨਾਸ।
ਇੱਥੇ ਗਿਆਨ ਤੋਂ ਮੁਰਾਦ ਬ੍ਰਹਮ ਗਿਆਨ, ਵਿਵੇਕ ਗਿਆਨ ਦੀ ਹੈ। ਮੁੰਡਕਾ ਉਪਨਿਸ਼ਦ ਵਿੱਚ ਹਨੇਰੇ ਵਿੱਚ ਰੱਸੀ ਹੀ ਸੱਪ ਲੱਗਦੀ ਹੈ ਦਾ ਗਿਆਨ ਵੀ ਗੁਰਬਾਣੀ ਦੀ ਇਸ ਤੁਕ ਨਾਲ ਮਿਲਦਾ ਹੈ ਕਿ ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਬ ਕੁਛ ਮਰਮ ਜਨਾਇਆ। ਇਸ ਉਪਨਿਸ਼ਦ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਗਿਆਨ ਤਿੰਨ ਤਰ੍ਹਾਂ ਦਾ ਹੁੰਦਾ ਹੈ, ਯਾਨੀ ਕਿ empirical knowledge, conceptual knowledge, spiritual or divine knowledge. ਨੂਰਾਨੀ ਗਿਆਨ ਚੰਗੇ ਅਤੇ ਮਾੜੇ, ਪੁੰਨ ਅਤੇ ਪਾਪ ਦੇ ਕਨਸੈਪਟ ਤੋਂ ਬਾਹਰ ਹੈ। ਪਾਪ ਪੁੰਨ ਦੋਏ ਏਕ ਸਮਾਨ। ਪਾਪ ਪੁੰਨ ਦੀ ਵਿਚਾਰ ਵਾਲਾ ਸਤੋਗੁਣੀ ਹੁੰਦਾ ਹੈ, ਰੂਹਾਨੀ ਨਹੀਂ। ਪਾਪ ਅਤੇ ਪੁੰਨ ਉਦੋਂ ਤੀਕ ਰਹਿੰਦੇ ਹਨ ਜਦ ਤੀਕ ਮਨ ਨਹੀਂ ਮਰ ਜਾਂਦਾ। ਜਦੋਂ ਮਨ ਪ੍ਰਕਾਸ਼ਮਈ ਹੋ ਜਾਂਦਾ ਹੈ ਤਾਂ ਆਤਮਾ ਦਾ ਗਿਆਨ ਹੋ ਜਾਂਦਾ ਹੈ, ਜੋ ਕਿ ਮਨ ਰਾਹੀਂ ਨਹੀਂ, ਜਾਗਰਤੀ ਰਾਹੀਂ ਹੁੰਦਾ ਹੈ। ਆਤਮਾ ਮਨ ਨਾਲ ਬੰਨ੍ਹੀ ਹੈ, ਨਾਲ ਲੱਗ ਕੇ ਮੈਲੀ ਹੋ ਗਈ ਹੈ। ਮਨ ਗਿਆਨ ਇੰਦਰੀਆਂ ਨਾਲ ਜਕੜਿਆ ਹੈ। ਉਪਨਿਸ਼ਦ ਆਤਮਾ ਨੂੰ ਪਿਓਰ ਮੰਨਦੇ ਹਨ, ਪਰ ਗੁਰਬਾਣੀ ਇਸ ਨੂੰ ਮੈਲੀ ਮੰਨਦੀ ਹੈ। ਗੁਰਵਾਕ ਹੈ, ਮੈਲੀ ਕਾਇਆ ਹੰਸ ਸਮੇਤ। ਕਠੋ ਉਪਨਿਸ਼ਦ ਰਿਸ਼ੀ ਨਚਕੇਤ ਦੀ ਧਰਮਰਾਜ ਯਮਰਾਜ ਨਾਲ ਵਾਰਤਾਲਾਪ ਹੈ। ਮੁੱਖ ਤੌਰ ਤੇ ਇਸ ਉਪਨਿਸ਼ਦ ਵਿੱਚ ਕਰਮਾਂ ਦੀ ਜਾਣਕਾਰੀ ਹੈ। ਇਸ ਅਨੁਸਾਰ ਦੋ ਕਿਸਮ ਦੇ ਕਰਮ ਹਨ, ਸ਼ਰੇਅ ਅਤੇ ਪ੍ਰੇਅ। ਸ਼ੇਖ ਸ਼ਰੇਅ ਕਰਮ ਰੱਬ ਨਾਲ ਜੋੜਦੇ ਹਨ, ਏਕੇ ਦੇ ਭਾਅ ਦੇ ਲਖਾਇਕ ਹਨ। ਸਿਆਣਾ ਬੰਦਾ ਇਹਨਾਂ ਸਾਦੇ, ਫਲਦਾਇਕ ਅਤੇ ਟਿਕਾਊ ਕਰਮਾਂ ਨੂੰ ਕਰਦਾ ਹੈ। ਇਹ ਸਮਾਧੀ, ਧਿਆਨ ਅਤੇ ਅੰਦਰ ਨਿਰੀਖਣ ਨਾਲ ਬਣਦੇ ਹਨ। ਪ੍ਰੇਅ ਕਰਮ ਮਹਿੰਗੇ, ਤਿੱਕੜਮ ਭਰੇ ਅਤੇ ਕਰਨ ਵਿੱਚ ਆਸਾਨ ਹਨ, ਪਰ ਇਹ ਟਿਕਾਊ ਨਹੀਂ ਹਨ। ਇਹਨਾਂ ਦਾ ਨਤੀਜਾ ਧੋਖੇ ਭਰਿਆ ਹੁੰਦਾ ਹੈ। ਸੌਖੇ ਹੋਣ ਕਰਕੇ ਸੰਸਾਰ ਇਹੀ ਕਰਦਾ ਹੈ। ਇਹ ਦੂਜੇ ਭਾਅ ਵਿੱਚ ਕੀਤੇ ਜਾਂਦੇ ਹਨ। ਇਹਨਾਂ ਨਾਲ ਬ੍ਰਹਮ ਗਿਆਨ, ਡਿਵਿਨਿਟੀ ਪੈਦਾ ਨਹੀਂ ਹੁੰਦੀ। ਕਰਮਾਂ ਵਿੱਚ ਭਾਵਨਾ ਦੇਖੀ ਜਾਂਦੀ ਹੈ। ਜੇ ਭਾਵਨਾ ਰੱਬ ਦੇ ਨਿਮਿਤ ਹੈ ਤਾਂ ਸ਼ਰੇਅ ਕਰਮ ਹੈ, ਨਹੀਂ ਤਾਂ ਪ੍ਰੇਅ ਹੈ। ਦੁਨੀਆ ਵਿੱਚ ਡੇਢ ਪੁੰਨ ਹੈ ਤੇ ਪਾਪ ਵੀ ਡੇਢ ਹੀ ਹੈ। ਸਭ ਤੋਂ ਵੱਡਾ ਪੁੰਨ ਨਾਮ ਜਪਣਾ ਹੈ। ਬਾਕੀ ਸਭ ਪੁੰਨਾਂ ਦੇ ਤੀਰਥ, ਇਸ਼ਨਾਨ, ਪਾਠਨ ਪਠਨ, ਦਾਨ ਆਦਿ ਅੱਧਾ ਨੰਬਰ ਮਿਲਦੇ ਹਨ। ਨਾਮ ਜਪਣ ਨਾਲ ਇੱਕ ਨੰਬਰ ਬਣਦਾ ਹੈ। ਸੰਸਾਰ ਇੱਕ ਨੂੰ ਛੱਡ ਕੇ ਬਾਕੀ ਪੁੰਨਾਂ ਦੇ ਮਗਰ ਲੱਗਾ ਹੋਇਆ ਹੈ। ਰੱਬ ਨੂੰ ਯਾਦ ਨਾ ਕਰਨਾ ਇੱਕ ਵੱਡਾ ਪਾਪ ਹੈ। ਬਾਕੀ ਸਭ ਪਾਪ ਅੱਧੇ ਨੰਬਰ ਦੇ ਬਰਾਬਰ ਹਨ। ਇਹ ਸੱਚਾਈ ਗੁਰਬਾਣੀ ਵਿੱਚ ਵੀ ਵਿਦਮਾਨ ਹੈ। ਸਾਰੇ ਸ਼ਬਦ ਨਾਮ ਨਾਲ ਹੀ ਭਰਪੂਰ ਹਨ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਇਹ ਉਪਨਿਸ਼ਦ ਦੱਸਦਾ ਹੈ ਕਿ ਆਤਮਾ ਜਾਂ ਪਰਮਾਤਮਾ ਦਲੀਲ, ਸਮਝਾਉਣ ਅਤੇ ਰੀਜ਼ਨ ਨਾਲ ਨਹੀਂ ਪਾਇਆ ਜਾ ਸਕਦਾ। ਇਹ ਸ਼ਰਧਾ ਦਾ ਮਾਮਲਾ ਹੈ। ਇੱਕ ਹੋਰ ਪ੍ਰਸੰਗ ਇਸ ਕਠੋ ਉਪਨਿਸ਼ਦ ਵਿੱਚ ਚਿੱਤਰਿਆ ਹੈ। ਰਥ ਵਿੱਚ ਇੱਕ ਮੁਸਾਫਰ ਬੈਠਾ ਹੈ, ਇੱਕ ਰਥਵਾਨ ਇਸ ਨੂੰ ਚਲਾ ਰਿਹਾ ਹੈ। ਰਥਵਾਨ ਦੇ ਹੱਥ ਪੰਜ ਘੋੜਿਆਂ ਦੀਆਂ ਵਾਗਾਂ ਹਨ। ਰਥ ਸਰੀਰ ਹੈ, ਮੁਸਾਫਰ ਆਤਮਾ ਹੈ, ਰਥਵਾਨ ਬੁੱਧੀ ਹੈ, ਵਾਗਾਂ ਮਨ ਹਨ, ਘੋੜੇ ਪੰਜ ਗਿਆਨ ਇੰਦਰੇ ਹਨ। ਦੂਜੇ ਨੰਬਰ ਤੇ ਆਏ ਮੁੰਡਕਾ ਉਪਨਿਸ਼ਦ ਵਿੱਚ ਇੱਕ ਹੋਰ ਖਿਆਲ ਹੈ ਜੋ ਗੁਰਬਾਣੀ ਨਾਲ ਮਿਲਦਾ ਜੁਲਦਾ ਹੈ। ਇੱਕ ਦਰਖਤ ਤੇ ਦੋ ਪੰਛੀ ਹਨ, ਇੱਕ ਫਲ ਖਾਂਦਾ ਹੈ, ਦੂਜਾ ਨਿਰਲੇਪ ਬੈਠਾ ਹੈ। ਇਹ ਖਿਆਲ ਸ਼ਬਦਾਰਥ ਦੇ ਕਰਤਿਆਂ ਨੇ ਰਿਗਵੇਦ ਵਿੱਚ ਹੋਣ ਦਾ ਲਿਖਿਆ ਹੈ, ਪਰ ਇਹ ਸਚਾਈ ਨਹੀਂ। ਮੁੰਡਕਾ ਅਥਰਵਣ ਵੇਦ ਨਾਲ ਜੁੜਿਆ ਹੈ। ਮਹਾਵਾਕ ਹੈ, ਨਾਨਕ ਤਰਵਰ ਏਕ ਫਲ ਦੋਇ ਪਖੇਰੂ ਆਹੇ, ਆਵਤ ਜਾਤ ਨਾ ਦੀਸੀ ਨਾ ਪਰ ਪੰਖੀ ਤਾਹੇ। ਸਤਿਕਾਰਯੋਗ ਸ਼ਬਦਾਰਥੀ ਵਿਦਵਾਨਾਂ ਨੇ ਮੁੰਡਕਾ ਦੇ ਇਹਨਾਂ ਅਰਥਾਂ ਨਾਲ ਸਹਿਮਤੀ ਪ੍ਰਗਟਾਈ ਹੈ ਕਿ ਆਤਮਾ ਤੇ ਬ੍ਰਹਮ ਦੋ ਪੰਛੀ ਹਨ। ਆਤਮਾ ਭੋਗਦਾ ਹੈ ਤੇ ਬ੍ਰਹਮ ਨਿਰਭੋਗ ਹੈ। ਪਰ ਇਹ ਵਿਚਾਰ ਗੁਰਬਾਣੀ ਦੀ ਵਿਚਾਰ ਵਿੱਚ ਸਹੀ ਨਹੀਂ ਬੈਠਦਾ, ਕਿਉਂਕਿ ਪਰਮਾਤਮਾ ਪੰਛੀ ਨਹੀਂ ਹੈ, ਇਹ ਸਥਿਰ ਹੈ, ਪੰਛੀ ਵਾਂਗ ਭੌਂਦਾ ਨਹੀਂ, ਉੱਡਦਾ ਨਹੀਂ ਹੈ। ਦਰਖਤ ਨਾਮ ਦਾ ਬੂਟਾ ਹੈ ਜੋ ਤੁਰੀਆ ਅਵਸਥਾ ਵਿੱਚ ਉਗਦਾ ਹੈ। ਪੰਛੀ ਮਨ ਅਤੇ ਆਤਮਾ ਹਨ। ਇਹ ਦੋਵੇਂ ਹੀ ਨਾਮ ਰਸ ਦਾ ਫਲ ਖਾ ਕੇ ਬ੍ਰਹਮ ਵਿੱਚ ਇੱਕਮਿਕ ਹੁੰਦੇ ਹਨ। ਕੋਈ ਅਭਿਆਸੀ ਇਸ ਵਿਚਾਰ ਨੂੰ ਹੋਰ ਖੋਲ੍ਹੇ ਤਾਂ ਧੰਨਵਾਦੀ ਹੋਵਾਂਗਾ। ਮੁੰਡਕਾ ਦੇ ਕਰਮ ਫਿਲਾਸਫੀ ਨਾਲ ਕਾਫੀ ਮਿਲਦਾ ਹੈ ਬਾਣੀਕਾਰਾਂ ਦੀ ਸੋਚ। ਹਾਲਾਂਕਿ ਕਹਿਣਾ ਇਹ ਚਾਹੀਦਾ ਹੈ ਕਿ ਬਾਣੀਕਾਰਾਂ ਨਾਲ ਮੁੰਡਕਾ ਦੀ ਸੋਚ ਰਲਦੀ ਹੈ, ਪਰ ਪਹਿਲਾਂ ਮੁੰਡਕਾ ਮੌਜੂਦ ਹੈ, ਇਸ ਕਰਕੇ ਲਿਖਿਆ ਗਿਆ ਹੈ। ਗੁਰੂ ਜੀ ਬਖਸ਼ਣ, ਉਹ ਆਪ ਹੀ ਜਾਣੀ ਜਾਣ ਹਨ। ਇੱਕ ਸਿੱਖ ਹਮੇਸ਼ਾ ਹੀ ਗੁਰੂ ਦੀ ਵਡਿਆਈ ਕਰੇਗਾ। ਸੰਸਾਰੀ ਪੁੰਨ ਦਾਨ ਵਾਲੇ ਕਰਮਾਂ ਤੇ ਵੀ ਜਮਾਂ ਦੀ ਜਗਾਤ ਲੱਗਦੀ ਹੈ, ਜਿਵੇਂ ਪਾਪਾਂ ਤੇ। ਫਰਕ ਇੰਨਾ ਹੈ ਕਿ ਪਾਪੀਆਂ ਲਈ ਲੋਹੇ ਦੇ ਸੰਗਲ ਹਨ ਤੇ ਪੁੰਨੀਆਂ ਲਈ ਸੋਨੇ ਦੇ ਸੰਗਲ ਹਨ। ਅਸਲੀ ਪੁੰਨ ਤਾਂ ਰੱਬ ਨੂੰ ਯਾਦ ਕਰਨਾ ਹੈ। ਅਖੌਤੀ ਪੁੰਨਾਂ ਦਾ ਫਲ ਜੋ ਥੋੜਾ ਬਹੁਤ ਹੁੰਦਾ ਹੈ, ਉਹ ਵੀ ਨਸ਼ਵਰ ਹੈ, ਜਲਦੀ ਖਤਮ ਹੋ ਜਾਂਦਾ ਹੈ। ਨਾਮ ਕਦੀ ਵੀ ਮਿਟਦਾ ਨਹੀਂ, ਅਮਰ ਹੈ। ਨਾਮ ਜਪਣ ਵਾਲੇ ਵੀ ਅਮਰ ਹੋ ਜਾਂਦੇ ਹਨ। ਕੇਨ ਉਪਨਿਸ਼ਦ ਦਾ ਇਹ ਵਾਕ ਕਿ "Way to God is faith, not knowledge", ਬਾਹਰਲਾ ਗਿਆਨ ਤਾਂ ਮੈਲਾ ਹੁੰਦਾ ਹੈ, ਇਹ ਦੂਜੇ ਭਾਅ ਦਾ ਲਖਾਇਕ ਹੈ। ਅਸਲੀ ਗਿਆਨ ਸ਼ਰਧਾ ਨਾਲ ਉਤਪੰਨ ਹੁੰਦਾ ਹੈ।
ਬ੍ਰਿਹਦਾਰਨਯਕਾ ਉਪਨਿਸ਼ਦ ਯਜੁਰਵੇਦ ਨਾਲ ਸੰਬੰਧਿਤ ਹੈ। ਇਹ ਜੰਗਲ ਵਿੱਚ ਰਹਿਣ ਵਾਲੇ ਯਜਨਾਵਲਕਿਆ ਰਿਸ਼ੀ ਨੇ ਲਿਖਿਆ ਹੈ। ਨੇਤ ਨੇਤ ਦਾ ਖਿਆਲ ਗੁਰਬਾਣੀ ਵਿੱਚ ਵੀ ਮੌਜੂਦ ਹੈ। ਨੇਤ ਨੇਤ ਕਥਨਤ ਵੇਦਾ। ਇਸ ਦਾ ਭਾਵ ਹੈ, ਤੂੰ ਇਹ ਵੀ ਨਹੀਂ, ਤੂੰ ਇਹ ਵੀ ਨਹੀਂ, ਤੂੰ ਸਭ ਗੁਣ ਸੰਪੰਨ ਹੈ, ਪਰ ਤੇਰਾ ਇੱਕ ਗੁਣ ਵੀ ਨਹੀਂ, ਨਿਰਗੁਣ ਹੈ। ਇਸ ਉਪਨਿਸ਼ਦ ਦਾ ਸਭ ਤੋਂ ਪ੍ਰਸਿੱਧ ਮਾਟੋ ਹੈ ਕਿ ਅਹਮ ਬ੍ਰਹਮ ਆਸਮ, ਮਤਲਬ ਇਹ ਕਿ ਮੈਂ ਹੀ ਰੱਬ ਹਾਂ। ਇਹ ਕੋਈ ਅਲੋਕਾਰੀ ਬਾਤ ਨਹੀਂ ਹੈ। ਮਨਸੂਰ ਨੂੰ ਅਨਹਲ ਹੱਕ ਕਹਿਣ ਕਰਕੇ ਸੂਲੀ ਚੜਾਇਆ ਗਿਆ। ਇਸ ਦਾ ਮਤਲਬ ਵੀ ਇਹੀ ਹੈ ਕਿ ਮੈਂ ਖੁਦਾ ਹੱਕ ਹਾਂ। ਦੁਨੀਆ ਨੂੰ ਇਹ ਬਾਤ ਹਜ਼ਮ ਨਹੀਂ ਹੁੰਦੀ। ਜੇ ਕੋਈ ਤ੍ਰੈਗੁਣੀ ਬੰਦਾ ਇਹ ਸ਼ਬਦ ਕਹੇ ਤਾਂ ਮੂਰਖ ਕਿਹਾ ਜਾਵੇਗਾ, ਪਰ ਜੇ ਬ੍ਰਹਮ ਗਿਆਨੀ ਕਹੇ ਤਾਂ ਸਹੀ ਹੁੰਦਾ ਹੈ, ਪਰ ਸੰਸਾਰ ਨੂੰ ਗਿਆਤ ਨਹੀਂ ਹੁੰਦੀ। ਯੋਗ ਚੂੜਾਮਣੀ ਉਪਨਿਸ਼ਦ ਵਿੱਚ ਵੀ ਅਜਿਹਾ ਹੀ ਕਿਹਾ ਗਿਆ ਹੈ। ਸੋਹੰਗ ਹੰਸਾ। ਜਦੋਂ ਸਾਹ ਅੰਦਰ ਜਾਂਦਾ ਹੈ ਤਾਂ ਸੋ ਦੀ ਆਵਾਜ਼ ਨਿਕਲਦੀ ਹੈ, ਬਾਹਰ ਨੂੰ ਕੱਢਣ ਤੇ ਹਾਂ ਦੀ ਆਵਾਜ਼। ਲਿਖਿਆ ਹੈ, ਸੋਹੰਗ ਮੈਂ ਉਹੀ ਹਾਂ, ਰੱਬ ਹਾਂ, ਜਾਂ ਹੰਸਾ ਉਹ ਮੈਂ ਹਾਂ ਦੀ ਆਵਾਜ਼ ਹਰ ਰੋਜ਼ ਇੱਕੀ ਹਜ਼ਾਰ ਇੱਕ ਸੌ ਸਾਹਾਂ ਨਾਲ ਨਿਕਲਦੀ ਹੈ। ਇਹ ਖਿਆਲ ਗੁਰਬਾਣੀ 'ਚ ਵੀ ਮੌਜੂਦ ਹੈ ਕਿ ਸੋਹੰਗ ਸੋ ਜਾਂ ਕੋ ਹੈ ਜਾਪ, ਜਾਂ ਸੋਹੰਗ ਆਪ ਪਛਾਣੀਏ ਸ਼ਬਦ ਭੇਦ ਪਤਿਆਏ। ਰਿਸ਼ੀ ਮਰਾ ਮਰਾ ਕਰਦਾ ਰਾਮ ਰਾਮ ਕਹਿ ਕੇ ਪਵਿੱਤਰ ਹੋ ਗਿਆ ਸੀ। ਸਵਾਮੀ ਵਿਵੇਕਾਨੰਦ ਜੀ ਨੇ ਦੱਸਿਆ ਸੀ ਕਿ ਰੱਬ ਤਾਂ ਤੁਸੀਂ ਹੋ ਹੀ, ਭਾਵ thou art that I ਜਾਂ thou and I are one। ਧਾਰਮਿਕ ਗ੍ਰੰਥ ਤੁਹਾਨੂੰ ਰੱਬ ਨਹੀਂ ਦਿਖਾ ਸਕਦੇ, ਹਾਂ ਉਹ ਮਨ ਤੋਂ ਅਗਿਆਨਤਾ ਦਾ ਪਰਦਾ ਹਟਾ ਸਕਦੇ ਹਨ ਤਾਂ ਕਿ ਇਹ ਅਹਿਸਾਸ ਹੋ ਜਾਵੇ ਕਿ ਤੁਸੀਂ ਹੀ ਰੱਬ ਹੋ। ਆਖਰ ਵਿੱਚ ਗੁਰਬਾਣੀ 'ਚ ਆਏ ਮਹਾਂਵਾਕ ਇਸੇ ਖਿਆਲ ਦੀ ਪੁਸ਼ਟੀ ਕਰਦੇ ਹਨ ਕਿ ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ, ਜਾਂ ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੇ ਪਛਾਨੀ। ਜਾਂ ਨੌਵੇਂ ਪਾਤਸ਼ਾਹ ਜੀ ਨੇ ਤੀਸਰੇ ਪੁਰਖ ਨੂੰ ਸੰਬੋਧਨ ਕਰਦੇ ਹੋਏ ਫਰਮਾਇਆ ਹੈ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਦੋਂ ਗੁਰੂ ਭੇਟਾ ਤੋਂ ਬਾਅਦ ਤੁਰੀਆ ਪਦ ਦੀ ਬਖਸ਼ਿਸ਼ ਹੁੰਦੀ ਹੈ ਤਾਂ ਮਨੁੱਖ ਨੂੰ, ਸੰਤ ਨੂੰ ਇਹ ਪਤਾ ਚੱਲਦਾ ਹੈ ਕਿ ਮੈਂ ਹੀ ਉਹ ਹਾਂ, ਉਹ ਮੈਥੋਂ ਵੱਖ ਨਹੀਂ, ਉਸ ਦਾ ਮਹਿਲ ਮੰਦਰ ਮੇਰੇ ਅੰਦਰ ਹੀ ਹੈ। ਨਹੀਂ ਤਾਂ ਬੰਦਾ ਸਾਰੀ ਉਮਰ ਤੀਰਥਾਂ ਤੇ ਹੀ ਰਟਨੀ ਕਰੀ ਜਾਂਦਾ ਹੈ। ਅੰਦਰ ਚੰਬੇ ਦੀ ਬੂਟੀ ਹੁੰਦੇ ਹੋਏ ਵੀ ਖੁਸ਼ਬੂ ਬਾਹਰੋਂ ਭਾਲਦਾ ਹੈ। ਬ੍ਰਹਮ ਕੁੰਡ ਅੰਦਰ ਹੈ, ਪਰ ਆਬੇ ਹਯਾਤ ਪਹਾੜਾਂ ਜਾਂ ਦੁਰਗਮ ਥਾਵਾਂ ਤੇ ਢੂੰਡਦਾ ਹੈ।
ਸ਼ਵੇਤਾਸ਼ਵਾਤਰਾ ਉਪਨਿਸ਼ਦ ਲਿਖਦਾ ਹੈ ਕਿ ਬ੍ਰਹਮ ਬਾਜ਼ੀਗਰ ਹੈ, ਮੈਜੀਸ਼ੀਅਨ ਹੈ ਤੇ ਸੰਸਾਰ ਮੈਜਿਕ ਹੈ। ਇਹ ਸੰਸਾਰ ਮਾਇਆ ਦੀ ਆਪਣੀ ਖੇਲ ਹੈ। ਗੁਰਬਾਣੀ ਦਾ ਖਿਆਲ ਵੀ ਇਹੀ ਹੈ ਕਿ ਬਾਜ਼ੀਗਰ ਜੈਸੇ ਬਾਜ਼ੀ ਪਾਈ, ਨਾਨਾ ਰੂਪ ਭੇਖ ਦਿਖਲਾਈ, ਸਾਂਗ ਉਤਾਰ ਥੰਮਿਓ ਪਸਾਰਾ, ਤਬ ਏਕੋ ਏਕ ਓੰਕਾਰਾ। ਖੇਲ ਸੰਕੋਚੇ ਤੋ ਨਾਨਕ ਏਕੈ ਦੇ ਮਹਾਵਾਕ ਅਨੁਸਾਰ ਸਭ ਕੁਝ ਸਮੇਟ ਕੇ ਫਿਰ ਇੱਕ ਹੋ ਜਾਂਦਾ ਹੈ, ਆਕਰਸ਼ਣ ਕਰ ਲੈਂਦਾ ਹੈ। ਇਹ ਸੰਸਾਰ ਉਸ ਦਾ ਪਰਪੰਚ ਰਚਿਆ ਹੋਇਆ ਹੈ। ਮੱਲਾਂ ਦਾ ਅਖਾੜਾ ਹੈ, ਕਿਤੇ ਢਹਿ ਰਿਹਾ ਹੈ, ਕਿਤੇ ਢਾਹ ਰਿਹਾ ਹੈ, ਕਿਤੇ ਜਗਤ ਦੀ ਮੂਲ ਕਲਾ ਹੈ, ਕਿਤੇ ਸ਼ਾਂਤ ਰੂਪ ਹੈ। ਨਮੋ ਕਲਾ ਕਰਤਾ ਨਮੋ ਸ਼ਾਂਤ ਰੂਪੇ ਜਾਪ ਸਾਹਿਬ। ਛਾਂਦੋਗਿਆ ਉਪਨਿਸ਼ਦ ਵੀ ਮੁਖੀ ਤੇਰਾਂ ਚੋਂ ਇੱਕ ਹੈ। ਇਸ 'ਚ ਪਿਓ ਪੁੱਤਰ ਉਡਾਲਕਾ ਅਤੇ ਸ਼ਵੇਤਕੇਤ ਦੀ ਵਾਰਤਾਲਾਪ ਹੈ। ਇਸ ਦਾ ਮਸ਼ਹੂਰ ਮਾਟੋ ਤਤ ਤਵਮ ਅਸ। ਇਹ ਉਪਨਿਸ਼ਦ ਸਾਦਗੀ, ਸੱਚ, ਤਪ ਅਤੇ ਇਖਲਾਕ ਤੇ ਜ਼ੋਰ ਦਿੰਦਾ ਹੈ। ਸ਼ਵੇਤਕੇਤ ਚੌਵੀ ਸਾਲ ਦਾ ਨੌਜਵਾਨ ਹੈ। ਪਹਿਲਾਂ ਬਾਪ ਪੁੱਤ ਨੂੰ ਬ੍ਰਹਮ ਗਿਆਨ ਲੈਣ ਬਾਹਰ ਭੇਜਦਾ ਹੈ, ਫਿਰ ਪੁੱਤਰ ਤੋਂ ਬਾਪ ਨੂੰ ਅਸਲੀ ਗਿਆਨ ਮਿਲਦਾ ਹੈ। ਸਭ ਵਸਤਾਂ ਵਿੱਚ ਇੱਕ ਰੱਬ ਹੀ ਬਿਰਾਜਮਾਨ ਹੈ। ਸ਼ਹਿਦ ਵਿੱਚ ਸਭ ਫੁੱਲਾਂ ਦਾ ਰਸ ਇੱਕ ਹੀ ਬਣ ਜਾਂਦਾ ਹੈ। ਸਾਰੇ ਦਰਿਆ ਇੱਕ ਵਿੱਚ ਹੀ ਸਮਾਉਂਦੇ ਹਨ। ਆਰੰਭ ਵਿੱਚ ਉਹ ਬਿਗਨਿੰਗ ਸੀ, ਫਿਰ ਬ੍ਰਹਿਮੰਡ ਸਜਿਆ, ਉਹ ਵਸਤਾਂ ਦੇ ਅੰਦਰ ਵਸਦਾ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਮੰਡੂਕਿਆ ਉਪਨਿਸ਼ਦ। ਮੰਡੂਕਾ ਉਪਨਿਸ਼ਦ ਦੀ ਤਰ੍ਹਾਂ ਇਹ ਉਪਨਿਸ਼ਦ ਵੀ ਗਿਆਨ ਦਾ ਸੋਮਾ ਹੈ। ਇਸ ਦਾ ਲਿਖਾਰੀ ਮੰਡੂਕਾ ਰਿਸ਼ੀ ਹੈ। ਇਸ ਵਿੱਚ ਮਨ ਦੀਆਂ ਚਾਰ ਹਾਲਤਾਂ ਦਾ ਵਰਣਨ ਹੈ। ਨੰਬਰ ਇੱਕ ਗੂੜ੍ਹੀ ਨੀਂਦ, ਨੰਬਰ ਦੋ ਸੁਪਨਾ, ਨੰਬਰ ਤਿੰਨ ਜਾਗਣ, ਨੰਬਰ ਚਾਰ ਤੁਰੀਆ ਜਾਂ ਪਿਓਰ ਕੌਂਸ਼ੀਅਸਨੈਸ। ਅਨਹਦ ਤੀਕ ਪਹੁੰਚ ਲਈ ਆਹਟ ਦੀ ਲੋੜ ਹੈ। ਬ੍ਰਹਮ ਤੀਕ ਪਹੁੰਚਣ ਲਈ ਵਾਹਿਗੁਰੂ ਨਾਲ ਆਹਟ ਕਰੋ। ਸੁਰਤ ਨੂੰ ਸ਼ਬਦ ਨਾਲ ਹਿਲਾਓ, ਰਿੜਕੋ। ਇਹ ਸਭ ਤੋਂ ਛੋਟੇ ਉਪਨਿਸ਼ਦ ਵਿੱਚੋਂ ਇੱਕ ਹੈ। ਸ਼ੰਕਰਾਚਾਰੀਆ ਦੇ ਗੁਰੂ ਗੌੜਪਾਦਾ ਨੇ ਇਸ ਦੀ ਭਰਪੂਰ ਵਿਆਖਿਆ ਕੀਤੀ ਹੈ। ਮੈਤਰੀ ਉਪਨਿਸ਼ਦ, ਇਸ ਵਿੱਚ ਬ੍ਰਹਮ ਦੇ ਦੋ ਰੂਪ ਦੱਸੇ ਹਨ, ਸ਼ਬਦ ਬ੍ਰਹਮ, ਅਸ਼ਬਦ ਬ੍ਰਹਮ। ਸ਼ਬਦ ਬ੍ਰਹਮ ਗੁਰਬਾਣੀ ਹੈ, ਅਸ਼ਬਦ ਬ੍ਰਹਮ ਨਿਰਗੁਣ ਪ੍ਰਗਟ ਹੋ ਜਾਂਦਾ ਹੈ। ਭਾਵੇਂ ਕਿ ਇਸ ਕਿਸੇ ਵੇਲੇ ਅਸ਼ਬਦ ਤੋਂ ਹੀ ਸ਼ਬਦ ਬ੍ਰਹਮ ਪੈਦਾ ਹੋਇਆ ਹੈ, ਉਤਰਿਆ ਹੈ। ਤੈਤਰੀਆ ਮੈਤਰੀ ਦੋਵੇਂ ਭਵਿਆ ਜਾਂ ਆਚਾਰਿਆ ਦੇਵੋ ਭਵਿਆ ਇਸ ਦੇ ਮਾਟੋ ਹਨ। ਪ੍ਰਾਸਨਾ, ਇਹ ਪ੍ਰਸ਼ਨ ਉੱਤਰ ਦੇ ਰੂਪ ਵਿੱਚ ਹੈ। ਰਿਸ਼ੀ ਪਿਪਲਾਡਾ ਛੇ ਉੱਤਰ ਦਿੰਦੇ ਹਨ। ਸਭ ਤੋਂ ਪਹਿਲਾਂ ਉਹ ਸ਼ਿਸ਼ ਬਣਨ ਦੀ ਪ੍ਰੇਰਣਾ ਕਰਦੇ ਹਨ, ਫਿਰ ਇਖਲਾਕ ਗ੍ਰਹਿਣ ਦੀ ਗੱਲ ਕਰਦੇ ਹਨ, ਉੱਤਰ ਦਿੰਦੇ ਹਨ। ਪ੍ਰਸ਼ਨ ਆਤਮਾ ਸੰਬੰਧੀ ਹੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।